ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਕਿਸਾਨ ਦੋਸਤਾਂ ਨੂੰ। ਕੀ ਹਾਲ ਚਾਲ ਹੈ? ਠੀਕ ਠਾਕ ਹੈ ਸਾਰੇ? ਸੋ ਦੋਸਤੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਕਾਲੀਏ ਵਾਲਾ, ਜ਼ਿਲ੍ਹਾ ਇਸ ਪਿੰਡ ਨੂੰ ਫਿਰੋਜ਼ਪੁਰ ਹੈ ਤੇ ਨੇੜੇ ਸ਼ਹਿਰ ਹੈ ਜਿਹੜਾ ਦੋਸਤੋ ਤਲਵੰਡੀ ਭਾਈ ਹੈ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਦੋ ਨਗ ਹੈ, ਦੋਵੇਂ ਕੱਟੀਆਂ ਇਹ ਨੀਲੀ ਰਾਵੀ ਨਸਲ ਦੀਆਂ ਤੇ ਬਾਈ ਹੁਣੀ ਵਪਾਰ ਦਾ ਕੰਮ ਕਰਦੇ ਆ। ਪਸ਼ੂ ਹੈ ਜਿਹੜੇ ਇਹਨਾਂ ਕੋਲੇ ਦੋਸਤੋ ਜ਼ਿਆਦਾਤਰ ਨੀਲੀ ਰਾਵੀ ਨਸਲ ਦੀਆਂ ਜਿਹੜੀਆਂ ਦੋਸਤੋ ਕੱਟੀਆਂ ਝੋਟੀਆਂ ਆਉਂਦੀਆਂ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਦੋ ਨਗ ਹੈ, ਦੋਵੇਂ ਹੀ ਇਹ ਕੱਟੀਆਂ ਜੀ, ਠੀਕ ਹੈ ਜੀ, ਨੀਲੀ ਰਾਵੀ ਨਸਲ ਦੀਆਂ। ਇੱਕ ਟੇਢੇ ਕੱਟ ਵਾਲੀ ਹੈ ਤੇ ਇੱਕ ਜਿਹੜਾ ਛੋਟੀ ਉਮਰ ਦਾ, ਬਿਲਕੁਲ ਛੋਟੀ ਉਮਰ ਦਾ ਦੋਸਤੋ ਬੱਚਾ ਹੈ, ਠੀਕ ਹੈ ਜੀ। ਦੋਵੇਂ ਫੀਮੇਲ ਹੈ, ਠੀਕ ਹੈ ਜੀ। ਤੇ ਬਾਕੀ ਇਹਨਾਂ ਦੀ ਗੱਲਬਾਤ ਬਾਈ ਨਾਲ ਕਰਾਂਗੇ ਤੇ ਹੋਰ ਕਿਸੇ ਵੀਰ ਭਰਾ ਨੇ ਕੋਈ ਵੀ ਆਪਣਾ ਪਸ਼ੂ ਸੇਲ ਕਰਨਾ ਹੋਵੇ ਜਾਂ ਵੀਡੀਓ ਬਣਾਉਣੀ ਹੋਵੇ, ਮੇਰਾ ਨੰਬਰ ਸਕਰੀਨ ਤੇ ਚੱਲਦਾ ਹੋਣਾ, ਮੇਰੇ ਨਾਲ ਗੱਲਬਾਤ ਕਰ ਸਕਦੇ ਹੋ। ਤੇ ਇਹਨਾਂ ਪਸ਼ੂਆਂ ਦੀ ਜਿਹੜੀ ਗੱਲਬਾਤ ਆਜੋ ਬਾਈ ਨਾਲ ਕਰੀਏ ਸਾਰੀ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ, ਨਾਮ ਦੱਸਿਓ।
ਨਾਮ ਨਿਰਮਲ ਸਿੰਘ ਹੈ ਜੀ, ਪਿੰਡ ਕਾਲੀ ਵਾਲਾ, ਜ਼ਿਲ੍ਹਾ ਫਿਰੋਜ਼ਪੁਰ ਹੈ।
ਠੀਕ ਹੈ, ਵਪਾਰ ਦੇ ਕੰਮ ਹੈ ਨਾ?
ਹਾਂਜੀ, ਵਪਾਰ ਦਾ ਕੰਮ।
ਠੀਕ ਹੈ, ਦੋ ਨਗ ਹੈ ਨਾ ਅੱਜ?
ਹਾਂ, ਦੋ ਨਗ ਹੈ, ਬੱਚਾ ਇੱਕ ਤਾਂ ਬਹੁਤ ਸੋਹਣਾ ਬੱਗੇ ਮੂੰਹ ਦਾ।
ਠੀਕ ਹੈ, ਇੱਕ ਟੇਢੇ ਕੱਟ ਵਾਲੇ ਹੈ ਨਾ?
ਹਾਂ, ਇੱਕ ਟੇਢੇ ਕੱਟ ਵਾਲੀ ਕੱਟੀ।
ਠੀਕ ਹੈ, ਕੀ ਕੀ ਡਿਟੇਲ ਹੈ ਇਹਨਾਂ ਦੀ, ਕਿੰਨੇ ਕਿੰਨੇ ਟਾਈਮ ਦੀ ਹੋ ਗਈ ਹੈ?
ਇਹ ਵੀਰੇ 6 ਮਹੀਨਿਆਂ ਦਾ ਬੱਚਾ ਹੈ।
6 ਮਹੀਨੇ ਦੀ ਹੈ।
ਹਾਂ, ਬਹੁਤ ਚੰਗੀ ਹੈ, ਸੋਹਣੀ ਬਹੁਤ ਹੈ ਕੱਟੀ, ਹਿਰਨ ਦੇ ਬੱਚੇ ਵਰਗੀ ਹੈ।
ਠੀਕ ਹੈ, ਖੋਲੀਏ ਇਹਨੂੰ ਮਾੜੀ ਜੀ। ਸਿੰਗ ਬਿਲਕੁਲ ਛੋਟਾ ਹਜੇ, ਉਮਰ ਛੋਟੀ ਹੈ, ਠੀਕ ਹੈ ਜੀ। ਮਾਰਕਿੰਗ ਥੋੜੀ ਜਿਹੀ ਓਵਰ ਹੈ, ਪੈਰਾਂ ਦੀ ਵਾਈਟਨੈਸ ਤੁਸੀਂ ਚੈੱਕ ਕਰ ਸਕਦੇ ਹੋ, ਠੀਕ ਹੈ ਜੀ। ਬਾਕੀ ਕੱਟੀ ਵੈਸੇ ਸੋਹਣੀ ਹੈ, ਸ਼ੌਂਕੀਆ ਤੌਰ ਤੇ ਰੱਖਣ ਨੂੰ ਸੋਹਣੀ ਹੈ ਇਹ, ਠੀਕ ਹੈ ਜੀ। ਉਮਰ ਹੈ ਜਿਹੜੀ ਦੋਸਤੋ 6 ਮਹੀਨੇ ਇਹਦੀ, 6 ਮਹੀਨੇ ਉਮਰ ਹੈ, ਠੀਕ ਹੈ ਜੀ।
ਹਾਂ, 6 ਮਹੀਨੇ। ਹਾਂਜੀ ਹਾਂਜੀ।
ਬਾਕੀ ਕਿਸੇ ਵੀਰ ਭਰਾ ਨੇ ਆਪਣੀ ਸਾਂਭ ਤੇ ਸਾਂਭਣਾ ਹੋਵੇ ਫੀਡ ਵਗੈਰਾ ਪਾ ਕੇ, ਤਾਂ ਉਸ ਹਿਸਾਬ ਨਾਲ ਚੰਗੀ ਹੈ ਕੱਟੀ ਸਾਂਭਣ ਨੂੰ।
ਬਹੁਤ ਚੰਗੀ ਹੈ ਯਾਰ, ਸੋਹਣੀ ਬਹੁਤ ਹੈ।
ਠੀਕ ਹੈ, ਬਸ ਲੈ ਚੱਲੋ ਜੀ। ਅੱਖਾਂ ਦੋਸਤੋ ਬਿਲਕੁਲ ਨੀਲੀਆਂ ਦੋਵੇਂ, ਠੀਕ ਹੈ ਜੀ।
ਆ ਜਾ।
ਸਿੰਗ ਛੋਟਾ, ਉਮਰ ਛੋਟੀ ਹੈ ਹਜੇ, ਠੀਕ ਹੈ ਜੀ। ਬਾਕੀ ਵਾਈਟਨੈਸ ਤੁਸੀਂ ਆਪ ਹੀ ਚੈੱਕ ਕਰ ਸਕਦੇ ਹੋ। ਥਣ ਦਿਖਾ ਦਿੰਨਾ, ਥਣ ਛੋਟੇ ਆ, ਉਮਰ ਛੋਟੀ ਹੈ ਹਜੇ, ਠੀਕ ਹੈ ਜੀ।
ਤਿੰਨ ਥਣ ਕਾਲੇ ਆ, ਇੱਕ ਚਿੱਟਾ ਥਣ।
ਅੱਛਾ, ਇੱਕ ਚਿੱਟਾ ਹੈ ਨਾ, ਠੀਕ ਹੈ,
ਬਾਕੀ ਨਿਸ਼ਾਨੀਆਂ ਬਹੁਤ ਸੋਹਣੀਆਂ ਕੱਟੀ।
ਠੀਕ ਹੈ ਦੋਸਤੋ, ਚਾਰੇ ਥਣ ਨਿਖੜਵੇ ਆ, ਠੀਕ ਹੈ ਜੀ। ਤੇ 6 ਮਹੀਨੇ ਉਮਰ ਹੈ, ਵਾਈਟਨੈਸ ਤੁਸੀਂ ਚੈੱਕ ਕਰ ਸਕਦੇ ਹੋ, ਠੀਕ ਹੈ। ਤੇ ਕੀ ਰੇਟ ਹੋਊਗਾ ਜੀ ਇਹਦਾ?
ਇਹ ਆਪਾਂ 17,000 ਰੁਪਏ ਦੀ।
17,000।
ਹਾਂਜੀ।
ਠੀਕ ਹੈ ਦੋਸਤੋ, 17,000 ਰੁਪਏ ਡਿਮਾਂਡ ਹੈ। ਜਿਹਨੂੰ ਪਸੰਦ ਆਊਗੀ ਬਾਈ ਨਾਲ ਗੱਲਬਾਤ ਕਰਕੇ ਤਸੱਲੀ ਦੇ ਨਾਲ ਦੋਸਤੋ ਖਰੀਦ ਲੈਣੀ, ਠੀਕ ਹੈ। ਦੂਜੇ ਨੰਬਰ ਤੇ ਟੇਢੇ ਕੱਟ ਵਾਲੀ
ਹਾਂ, ਟੇਢੇ ਕੱਟ ਵਾਲੇ ਕੱਟੀ 13 ਮਹੀਨਿਆਂ ਦੀ ਹੈ।
13 ਮਹੀਨਿਆਂ ਦੀ ਹੈ,
ਹਾਂ, ਸਿੰਗਾਂ ਸੁੰਗਾਂ ਦੀ ਬਹੁਤ ਸਾਫ ਹੈ, ਕੱਟ ਬਹੁਤ ਸੋਹਣਾ, ਬਾਕੀ ਪਲੀ ਪੁਲੀ ਹੈਗੀ ਹੈ।
ਠੀਕ ਹੈ, ਠੀਕ ਹੈ। ਖੋਲੀਏ ਇਹਨੂੰ ਮਾੜੀ ਜੀ। ਦੋਸਤੋ 13 ਮਹੀਨੇ ਉਮਰ ਹੈ, ਠੀਕ ਹੈ ਜੀ। ਤੇ ਬਾਕੀ ਮਾਰਕਿੰਗ ਬਿਲਕੁਲ ਜਾਇਜ਼ ਜੀ ਹੈ ਇਹਦੇ, ਠੀਕ ਹੈ ਜੀ। ਅੱਖਾਂ ਦੇ ਵਿੱਚ ਨਿਸ਼ਾਨੀਆਂ, ਟੇਢਾ ਕੱਟ ਹੈ, ਸਿੰਗ ਕੁੰਡੇ ਕਰੀ ਆਉਂਦੀ ਹੈ ਤੇ ਪੈਰਾਂ ਦੀ ਮਾਰਕਿੰਗ ਤੁਸੀਂ ਚੈੱਕ ਕਰ ਸਕਦੇ ਹੋ, ਠੀਕ ਹੈ ਜੀ। ਉਮਰ ਹੈ ਜਿਹੜੀ ਦੋਸਤੋ 13 ਮਹੀਨੇ ਹੈ।
ਫੇਸ ਦੋਸਤੋ ਚੈੱਕ ਕਰ ਸਕਦੇ ਹੋ, ਠੀਕ ਹੈ ਜੀ। ਅੱਖਾਂ ਦੇ ਵਿੱਚ ਨਿਸ਼ਾਨੀ ਹੈ ਤੇ ਬਾਕੀ ਮਾਰਕਿੰਗ ਬਿਲਕੁਲ ਜਾਇਜ਼ ਜੀ ਹੈ, ਪੂਰੀ ਪੂਰੀ ਮਾਰਕਿੰਗ ਆਈ ਹੋਈ ਹੈ, ਠੀਕ ਹੈ ਜੀ। ਤੇ ਥਣ ਇਸ ਕੱਟੀ ਦੇ ਵੀ ਦਿਖਾ ਦਿੰਨਾ। ਥਣ ਇਸ ਕੱਟੀ ਦੇ
ਹਾਂ, ਤਿੰਨ ਪੈਰ ਤਾਂ ਬਾਈ ਪੂਰੇ ਚਿੱਟੇ ਆ, ਇੱਕ ਤੇ ਥੱਲੇ ਨਿਸ਼ਾਨੀ ਹੈਗੀ ਹੈ।
ਠੀਕ ਹੈ, ਚਾਰੇ ਥਣ ਦੋਸਤੋ ਇਸ ਕੱਟੀ ਦੇ ਵੀ ਨਿਖੜਵੇ ਆ, ਠੀਕ ਹੈ ਜੀ। ਤੇ ਬਾਕੀ ਮਾਰਕਿੰਗ ਬਿਲਕੁਲ ਜੀ ਜਾਇਜ਼ ਹੈ, ਚਾਰੇ ਪੈਰਾਂ ਤੇ ਵਾਈਟਨੈਸ, ਫੇਸ ਬਹੁਤ ਸੋਹਣਾ। ਤੇ ਕੀ ਰੇਟ ਹੋਊਗਾ ਜੀ ਇਹਦਾ?
ਇਹ ਆਪਾਂ 22,000 ਦੀ ਦੇ।
22,000?
ਹਾਂਜੀ।
ਠੀਕ ਹੈ ਦੋਸਤੋ, ਇਸ ਕੱਟੀ ਦਾ ਰੇਟ 22,000 ਰੁਪਈਆ, ਠੀਕ ਹੈ ਜੀ। ਦੋ ਨਗ ਦਾ ਦਿਖਾਤੇ ਆ, ਦੋਵਾਂ ਦਾ ਰੇਟ ਦੱਸਤਾ। ਜਿਹੜਾ ਨਗ ਜਿਹਨੂੰ ਪਸੰਦ ਆਊਗਾ ਬਾਈ ਨਾਲ ਗੱਲਬਾਤ ਕਰਕੇ ਖਰੀਦ ਲੈਣਾ, ਠੀਕ ਹੈ ਜੀ। ਤੇ ਮੌਕੇ ਤੇ ਹੋ ਜੂ ਮਾੜਾ ਮੋਟਾ ਲੈਸ?
ਹਾਂ ਹਾਂ, ਹੋ ਜੂਗਾ ਜੀ।
ਠੀਕ ਹੈ ਜੀ, ਤੇ ਚਲੋ ਠੀਕ ਹੈ ਜੀ।
ਠੀਕ ਹੈ, ਸਤਿ ਸ਼੍ਰੀ ਅਕਾਲ ਜੀ।